ਡਾਕਟਰ ਕੀ ਕਰੀ ਬੈਠਾ ਇੱਥੇ? ਸੈਟਅਪ ਜਿਹਾ ਲਾਈ ਬੈਠਾ ਮੈਂ।
ਆਜੋ ਭੁੱਲਰ ਸਾਹਿਬ, ਤੁਹਾਨੂੰ ਇੱਕ ਸਰਪ੍ਰਾਈਜ਼ ਦੇਈਏ। ਤੇ ਇੱਕ ਆਪਾਂ ਕੁਝ ਦਿਨ ਪਹਿਲਾਂ, ਕੁਝ ਦਿਨ ਨਹੀਂ, ਕਾਫੀ ਟਾਈਮ ਪਹਿਲਾਂ ਇੱਕ ਐਕਸਪੈਰੀਮੈਂਟ ਕੀਤਾ ਸੀ ਆ, ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਸੀ।
ਅੱਛਾ, ਕਿ- ਕਿਸ ਚੀਜ਼ ਤੇ?
ਆਪਣੇ ਫਰੈਂਡ ਆਏ ਸੀ ਗੁਰਇਕਬਾਲ ਸਿੰਘ ਟੀਟੂ ਆਸਟ੍ਰੇਲੀਆ ਤੋਂ, ਤੇ ਆਪਾਂ ਨੂੰ ਤਿੰਨ ਵੀ ਦੇ ਗਏ ਸੀ ਉਹ।
ਆਸਟ੍ਰੇਲੀਆ ਤੋਂ। ਅੱਛਾ,
ਉਹਨਾਂ ਵੀ ਤੁਸੀਂ ਦੇਖੋ ਐਕਸਪੈਰੀਮੈਂਟ ਕਰਕੇ।
ਕਾਹਦੇ ਵੀ ਸੀ ਉਹ?
ਉਹ ਸੀ ਐਵਾਕੋਡਾ।
ਐਵਾਕਾਡੋ
ਹਾਂ, ਵੀ ਉਹ ਆਸਟ੍ਰੇਲੀਆ ਦਾ ਹੀ ਕੋਈ ਫਰੂਟ ਆ ਉਧਰ ਦਾ।
ਫਰੂਟ ਆ। ਠੀਕ ਹੈ। ਤੇ ਕਿੱਥੇ ਲਾਏ ਆ ਉਹ?
ਤੇ ਆਪਾਂ ਲਾ ਕੇ ਦੇਖੀ ਤਿੰਨ ਇਹ। ਇੱਕ ਤਾਂ ਪਾਣੀ ਚ ਲਾ ਕੇ ਦੇਖੀ।
ਅੱਛਾ, ਆ ਇੱਥੇ ਲਾਈ ਬੈਠਾ ਆਹ।
ਹਾਂ,
ਮੈਂ ਇੱਧਰ ਦੇਖੀ ਨਾ ਥੱਲੇ ਬਗੀਚੇ 'ਚ।
ਤੇ ਇਹ ਪਾਣੀ ਵਿੱਚ ਦੇਖੋ ਐ ਜੜ ਬਣਾ ਗਿਆ ਆਪਦੀ।
ਤੇ ਇਹਨੂੰ ਐ ਜੜ ਕੱਢੇ ਕੋਈ ਹੋ ਨਹੀਂ?
ਨਾ, ਐ ਕੁਝ ਨਹੀਂ ਹੁੰਦਾ। ਤੇ ਉੱਤੋਂ ਦੀ ਆਪਦਾ ਉਹ ਕੱਢ ਲੂਗਾ ਡਾਹਣੀਆਂ।
ਅੱਛਾ, ਇਹ ਤੂੰ ਵੀਡੀਓ ਪਾਈ ਸੀ ਵੀ ਆਪਾਂ ਕਿਵੇਂ ਲਾਉਣੇ ਆ, ਤਿੰਨ ਤਰੀਕਿਆਂ ਨਾਲ ਲਾਇਆ ਸੀ ਨਾ।
ਤਿੰਨ ਤਰੀਕਿਆਂ ਨਾਲ ਲਾਇਆ ਆਪਾਂ।
ਉਹ ਵੀਡੀਓ ਆਪਾਂ ਨਾਲ ਲਾ ਦਾਂਗੇ।
ਹਾਂ, ਇੱਕ ਤਾਂ ਆਪਣਾ ਇਹ ਥੱਲੜਾ ਮਤਲਬ ਕਿ ਜੜ ਬਣਾ ਗਿਆ ਇਹ, ਹਨਾ, ਦਿਖਾ ਦਿਓ।
ਆਹ ਦੇਖੋ ਜੀ, ਜੜ ਇਹਦੀ ਬਿਲਕੁਲ ਤਿਆਰ ਹੈ।
ਤੇ ਉੱਪਰੋਂ ਨਿਕਲਣ ਵਾਲਾ ਤਿਆਰ ਹੈ ਨਿਕਲਣ ਚ ਇਹ।
ਅੱਛਾ, ਤਾਂ ਐ ਫੁੱਟ ਜਾਣਾ।
ਹਾਂ, ਇੱਕ
ਦੇਖ ਲਓ, ਬਿਨਾਂ ਮਿੱਟੀ ਤੋਂ ਕੱਲੇ ਪਾਣੀ 'ਚ ਨਾ।
ਹਾਂ, ਇਹ ਵੀ ਉਹੀ ਚੀਜ਼ ਹੈ।
ਤੇ ਦੂਜਾ ਇਹ ਵੀ ਉਹੀ ਹੈ।
ਇਹ ਆਪਾਂ ਕੱਲੀ ਮਿੱਟੀ ਚ ਲਾਇਆ ਸੀ ਗਮਲੇ ਚ, ਠੀਕ ਆ।
ਅੱਛਾ, ਇਹ ਮਿੱਟੀ 'ਚ ਲਾਇਆ ਸੀ, ਗਮਲੇ 'ਚ ਤਿਆਰ ਕੀਤਾ ਸੀ।
ਦੋਨੇ ਇਹ ਤਿਆਰ ਹੋ ਗਏ ਆ, ਦੋਨੇ ਗਮਲਿਆਂ ਵਾਲੇ, ਇੱਕ ਪਾਣੀ ਵਾਲਾ, ਦੂਜਾ ਮਿੱਟੀ ਵਾਲਾ।
ਅੱਛਾ, ਠੀਕ ਹੈ। ਇੱਕ ਮਿੱਟੀ ਵਾਲਾ।
ਹੁਣ ਆਪਾਂ ਤੁਹਾਨੂੰ ਤੀਜਾ ਦਿਖਾਉਣੇ ਆ। ਤੀਜਾ ਆਪਾਂ ਧਰਤੀ ਚ ਲਾਇਆ ਸੀ ਆ, ਤੇ ਉਹ ਆ ਖੜਾ। ਇੱਥੇ ਕੈਮਰਾ ਨੇੜੇ ਮਾਰ ਲਓ ਤੁਸੀਂ।
ਆਹ ਕੁਰਸੀ ਪਰੇ ਕਰ ਮਾੜੀ।
ਹਾਂ,
ਅੱਛਾ, ਆਹਾ
ਆ ਖੜਾ। ਹਾਂ, ਇਹ ਤੀਜਾ ਵਾਲਾ ਇਹ ਆ।
ਤਾਂ ਨਵਾਂ ਗੋਡਾ ਤਿਆਰ ਕਰ ਲਿਆ।
ਤਿੰਨ ਐਵਾਕਾਡੋ ਆਪਣੇ ਤਿਆਰ ਹੋ ਗਏ ਹਨਾ।
ਅੱਛਾ,
ਹੁਣ ਮੁੱਕਦੀ ਗੱਲ ਵੀ ਜਿਹੜੇ ਇਹ ਦੋ ਰਹਿ ਗਏ ਆਪਣੇ ਕੋਲੇ, ਇਹਨਾਂ ਦੋਨਾਂ ਨੂੰ ਵੀ ਕੱਢ ਕੇ ਆਪਾਂ ਮਿੱਟੀ 'ਚ ਹੀ ਲਾਵਾਂਗੇ, ਕਿ ਇਹ ਮਿੱਟੀ 'ਚ ਲੱਗਦੇ, ਮਿੱਟੀ 'ਚ ਗਰੋਥ ਜ਼ਿਆਦਾ ਹੁੰਦੀ ਹੈ ਇਹਨਾਂ ਦੀ, ਉਹਨਾਂ ਦੇ ਦੱਸਣ ਮੁਤਾਬਕ।
ਹਾਂ, ਠੀਕ ਹੈ, ਠੀਕ ਹੈ।
ਤੇ ਹੁਣ ਆਪਾਂ ਇੱਥੋਂ ਤੱਕ ਤਾਂ ਆਪਾਂ ਪਹੁੰਚ ਗਏ ਆ ਨਾ।
ਹਾਂ, ਯਾਨੀ ਕਿ ਜਿਹੜਾ ਉਹਨਾਂ ਨੇ ਜਿਵੇਂ ਆਪਾਂ ਨੂੰ ਤਰੀਕੇ ਦੱਸੇ, ਤਿੰਨ ਤਰੀਕੇ, ਤਿੰਨੇ ਕਾਮਯਾਬ ਹੋ ਗਏ, ਤਿੰਨੇ ਚੱਲ ਗਏ।
ਹੁਣ ਆਪਾਂ ਇਹਨੂੰ ਕੱਢ ਕੇ, ਹਾਂ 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 ਹਾਂ, ਤਿੰਨੇ ਤਿੰਨੇ ਚੱਲ ਗਏ।
ਤੇ ਲਓ ਵੀ ਦੋਸਤੋ, ਆਪਾਂ ਉਹ ਵੀਡੀਓ ਵੀ ਲਾ ਦਾਂਗੇ ਜਦੋਂ ਡਾਕਟਰ ਸਾਹਿਬ ਨੇ ਇਹਨਾਂ ਨੂੰ ਲਾਉਂਦੇ ਹੋਏ ਤਰੀਕੇ ਦੱਸੇ ਵੀ ਐਂ ਲਾਉਣੇ ਆ। ਤੇ ਆਹ ਤੁਹਾਡੇ ਸਾਹਮਣੇ ਦੇਖੋ, ਵਧੀਆ ਚੱਲ ਚੁੱਕੇ ਆ। ਤੇ ਇਦਾਂ ਤੁਸੀਂ ਵੀ ਆਪਣੇ ਘਰਾਂ 'ਚ ਐਵਾਕਾਡੋ ਦੇ ਜਿਹੜੇ ਪੌਦੇ ਆ ਤਿਆਰ ਕਰ ਸਕਦੇ। ਤੇ ਫਰੂਟ ਦੇਣਗੇ ਬਾਈ ਇਹ?
ਫਰੂਟ ਆਸ ਹੈਗੀ ਆ ਬਈ ਪੂਰੀ, ਹਨਾ। ਤੇ ਉਹ ਵੀ
ਮੈਂ ਆਏਂ ਐ, ਫਰੂਟ ਮਿਲੇ ਨਾਲ ਪੌਦਾ ਤਿਆਰ ਹੋ ਗਿਆ।
ਹਾਂ, ਪੌਦਾ ਤਿਆਰ ਹੋ ਜੇ, ਛਾਂ ਮਿਲੂਗੀ। ਤੇ ਇੱਕ ਸਭ ਤੋਂ ਵੱਡੀ ਗੱਲ ਵੀ ਇਹ ਆਸਟ੍ਰੇਲੀਆ ਦਾ ਬਾਹਰ ਦਾ ਫਰੂਟ ਆ ਨਾ, ਤੇ ਆਪਾਂ ਇੱਥੋਂ ਤੱਕ ਸਫਲ ਹੋ ਗਏ ਇਹਦੇ।
ਹਾਂ ਹਾਂ,
ਤੇ ਬਾਕੀ ਜੇ ਪ੍ਰਮਾਤਮਾ ਨੇ ਚਾਹਿਆ ਤਾਂ ਆਪਾਂ ਇਹਦੀ ਛਾਂ ਤੇ ਇਹਦਾ ਫਰੂਟ ਵੀ ਅਹ ਮਾਣਾਂਗੇ, ਹਨਾ, ਆਨੰਦ ਮਾਣਾਂਗੇ ਉਹ ਚੀਜ਼ ਦਾ ਵੀ।
ਬਿਲਕੁਲ ਜ਼ਰੂਰ ਮਾਣਾਂਗੇ।
ਆਉਣ ਵਾਲੇ ਟਾਈਮ ਦੇ ਵਿੱਚ ਉਹ ਵੀ ਆਪਾਂ ਵੀਡੀਓ ਪਾਵਾਂਗੇ। ਧੰਨਵਾਦ ਦੋਸਤੋ। ਤੇ ਵੀਡੀਓ ਜੇ ਚੰਗੀ ਲੱਗੀ ਤਾਂ ਕਿਰਪਾ ਕਰਕੇ ਕਰ ਦਿਓ ਸ਼ੇਅਰ।
ਤੇ ਤੇ ਵੀਡੀਓ ਤੁਸੀਂ ਦੁਬਾਰੇ ਆਪਾਂ ਤੁਹਾਨੂੰ ਸਾਰੀ ਉਹ ਵੀ ਨਾਲ ਲਾ ਦਾਂਗੇ ਤਰੀਕਾ ਕਿਵੇਂ ਲਾਉਣਾ ਹੈ।
ਹੂੰ
ਜੇ ਤੁਹਾਨੂੰ ਵੀ ਇਦਾਂ ਦੇ ਮਿਲਦੇ ਆ ਤਾਂ ਤੁਸੀਂ ਲਾ ਕੇ ਤਿਆਰ ਕਰ ਸਕਦੇ ਹੋ। ਵੀ ਇੱਕ ਤਾਂ ਇਦਾਂ ਜਿਹੜੇ ਡੱਕੇ ਲਾ ਕੇ ਇਹਦੇ 'ਚ ਤੇ ਇਹਨੂੰ ਪਾਣੀ ਦੇ ਵਿੱਚ ਛੱਡ ਦੇਣਾ ਤੇ ਦੂਜਾ ਇਦਾਂ ਮਿੱਟੀ ਦੇ ਵਿੱਚ ਲਾਉਣਾ ਤੇ ਤੀਜਾ ਥੱਲੇ ਉਹ 'ਚ ਲਾਇਆ ਹਨਾ।
ਹਾਂ ਹਾਂ, ਇਹ ਡੱਕੇ ਲਾਉਣ ਦਾ ਕਾਰਨ ਆਪਣਾ ਇਹ ਹੈ ਵੀ ਉਹ ਡੁੱਬੇ ਨਾ, ਅੱਧਾ ਪਾਣੀ ਚ ਹੋਵੇ।
ਠੀਕ, ਡੁੱਬੇ ਨਾ, ਅੱਧਾ ਪਾਣੀ 'ਚ ਰਹੇ, ਅੱਧਾ ਬਾਹਰ ਰਹੇ।
ਹਾਂ
ਇਹ ਤਰੀਕਾ ਆਪਾਂ ਕੋਸ਼ਿਸ਼ ਕੀਤੀ ਸੀ ਵੀ ਵਰਤ ਕੇ ਦੇਖੀਏ ਕੰਮ ਕਰਦਾ ਕਿ ਨਹੀਂ ਕਰਦਾ, ਤੇ ਬਾਕੀ ਇਹ ਕਾਮਯਾਬ ਹੋਇਆ।
ਹਾਂ ਹਾਂ ਹੂੰ ਹੂੰ
ਤੇ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ।
ਹੂੰ
ਧੰਨਵਾਦ ਜੀ। ਠੀਕ ਹੈ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ। ਓਕੇ ਜੀ।
ਹਾਂਜੀ ਦੋਸਤੋ, ਅੱਜ ਆਪਾਂ ਤੁਹਾਡੇ ਲਈ ਇੱਕ ਸੀਡ ਲੈ ਕੇ ਆਏ, ਇੱਕ ਬੀ। ਆਪਣਾ ਕੋਈ ਦੋਸਤ ਮਿੱਤਰ ਆ, ਬਾਹਰੋਂ ਆਇਆ ਸੀ ਆਸਟ੍ਰੇਲੀਆ ਤੋਂ ਤੇ ਆਪਾਂ ਨੂੰ ਦੇਖ ਗਿਆ ਉਹ। ਕਹਿੰਦਾ ਤੁਸੀਂ ਐਕਸਪੈਰੀਮੈਂਟ ਕਰੋ, ਲਾਓ। ਐਵਾਕਾਡੋ ਨਾਂ ਦਾ ਕੋਈ ਬੀਜ ਆ ਇਹ, ਇਹਦੇ ਬਾਰੇ ਆਪਾਂ ਨੂੰ ਕੋਈ ਬਾਹਲੀ ਜਾਣਕਾਰੀ ਤਾਂ ਹੈ ਨਹੀਂ। ਜਿੰਨਾ ਕੁ ਉਹਨਾਂ ਨੇ ਦੱਸਿਆ ਸੀ ਆਪਾਂ ਉਸੇ ਤਰੀਕੇ ਨਾਲ ਹੀ ਲਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਐਕਸਪੈਰੀਮੈਂਟ ਕਰਦੇ ਹਾਂ ਵੀ ਚੱਲਦਾ ਕਿ ਨਹੀਂ। ਦੋ ਐਕਸਪੈਰੀਮੈਂਟ ਕਰਾਂਗੇ ਇਹਦੀ। ਤੇ ਦੋਸਤੋ, ਜੇਕਰ ਤੁਹਾਨੂੰ ਇਹਦੇ ਬਾਰੇ ਕੋਈ ਜਾਣਕਾਰੀ ਹੈਗੀ ਆ ਤਾਂ ਤੁਸੀਂ ਆਪਾਂ ਨੂੰ ਕਮੈਂਟਾਂ ਰਾਹੀਂ ਦੱਸ ਸਕਦੇ ਹੋ। ਤੇ ਇਦਾਂ ਦਾ ਹੁੰਦਾ ਇਹ, ਨੇੜੇ ਦਿਖਾ ਦਿਓ ਮਾੜਾ ਜਿਹਾ ਵੀ, ਮਤਲਬ ਕਿ ਇਦਾਂ ਦਾ ਬੀਜ ਆ ਇਹ। ਤੇ ਆਹ ਆਪਾਂ ਛਿੱਲ ਲਿਆ ਇਹਦਾ, ਇਹਦਾ ਉਤਲਾ ਛਿਲਕਾ ਛਿੱਲ ਲਿਆ, ਠੀਕ ਆ। ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਇਹ, ਇਹਦੇ 'ਚ ਡੱਕੇ ਲਾ ਲਾਂਗੇ ਤਿੰਨ ਆਪਾਂ, ਵੀ ਅੱਧਾ ਪਾਣੀ 'ਚ ਰੱਖਣਾ ਕਹਿੰਦੇ ਇਹ। ਹਾਂਜੀ ਦੋਸਤੋ, ਇੱਦਾਂ ਆਪਾਂ ਇਹ ਬਣਾ ਲੈਣੇ ਆ, ਤਿੰਨ ਡੱਕੇ ਇਹਦੇ 'ਚ ਲਾ ਲੈਣੇ ਆ ਇਸ ਲੋਟ। ਤਿੰਨ ਡੱਕੇ ਲਾ ਕੇ ਆਪਾਂ ਨਾ ਇਹਦਾ ਜਿਹੜਾ ਇੱਧਰਲਾ ਹਿੱਸਾ ਥੱਲਾ ਥੋੜ੍ਹਾ ਹਿੱਸਾ ਇਹਦਾ ਆਹ ਵਾਲਾ, ਇਹ ਆਪਾਂ ਪਾਣੀ 'ਚ ਰੱਖ ਦੇਣਾ ਇਸ ਲੋਟ। ਤੇ ਹੁਣ ਤਿਆਰ ਆ ਸੀਡ ਇਹ, ਆਪਾਂ ਹੀ ਰੱਖ ਦੇਵਾਂਗੇ। ਤੇ ਅੱਠ ਹਫ਼ਤਿਆਂ ਤੱਕ ਦਾ ਟਾਈਮ ਹੈ ਇਹਦਾ ਫਟਾਰਾ ਚੱਕਣ ਦਾ। ਹੁਣ ਆਪਣਾ ਪਹਿਲਾ ਐਕਸਪੈਰੀਮੈਂਟ ਹੈ ਇਹ, ਦੇਖਾਂਗੇ ਵੀ ਕਿੱਦਾਂ ਦਾ ਇਹਦਾ ਰਿਸਪੌਂਸ ਮਿਲਦਾ ਹਨਾ, ਤੇ ਆਪਣਾ ਤਜਰਬਾ ਕਿਵੇਂ ਰਹਿੰਦਾ। ਤੇ ਇਹ ਤਾਂ ਸੀ ਪਾਣੀ ਵਾਲਾ, ਇਹ ਆਪਣਾ ਕੰਪਲੀਟ ਹੋ ਗਿਆ, ਇਹਨੂੰ ਆਪਾਂ ਰੱਖ ਦਿੰਦੇ ਹਾਂ ਥੱਲੇ। ਹੁਣ ਆਪਣਾ ਦੂਜਾ ਜਿਹੜਾ ਮਿੱਟੀ 'ਚ ਬਣਦਾ, ਉਹ ਵੀ ਆਪਾਂ ਦੇਖਦੇ ਹਾਂ। ਮਿੱਟੀ ਵਾਲਾ ਵੀ ਤੁਹਾਨੂੰ ਦੱਸਦੇ ਹਾਂ ਵੀ ਮਿੱਟੀ 'ਚ ਕਿਵੇਂ ਚੱਲਦਾ ਇਹ। ਹਾਂਜੀ ਦੋਸਤੋ, ਇਹ ਹੁਣ ਆਪਾਂ ਇਹਦਾ ਇੱਕ ਤਜਰਬਾ ਕਰਨਾ ਮਿੱਟੀ 'ਚ। ਇਹਦਾ ਛਿਲਕਾ ਲਾਉਣ ਦੀ ਲੋੜ ਨਹੀਂ ਆਪਾਂ ਨੂੰ, ਇਹਦਾ ਉਵੇਂ ਜਿਵੇਂ ਹੀ ਆਪਾਂ ਲਾ ਦੇਣਾ। ਤੇ ਆਹ ਜਿਹੜੀ ਇਹਦੀ ਟੋਪੀ ਜੀ ਆ ਉਹ ਥੱਲੇ ਕਰਨਾ, ਜਿਹੜਾ ਤਿੱਖਾ ਪਾਸਾ ਇਹ ਉੱਪਰ ਨੂੰ, ਦੱਸਣ ਮੁਤਾਬਕ ਉਹਨਾਂ ਦੇ ਹਨਾ। ਤੇ ਮੈਂ ਫੇਰ ਕਹਿਣਾ, ਜੇ ਕਿਸੇ ਭਰਾ ਨੂੰ ਇਸ ਬਾਰੇ ਕੋਈ ਜਾਣਕਾਰੀ ਹੈਗੀ ਆ ਤਾਂ ਉਹ ਆਪਾਂ ਨੂੰ ਕਮੈਂਟਾਂ ਵਿੱਚ ਦੱਸ ਸਕਦਾ। ਆਹ ਦੇਖੋ ਦੋਸਤੋ, ਦਿਖਾ ਦਿਓ ਨੇੜੇ ਕਰਕੇ। ਆਪਾਂ ਇਸ ਲੋਟ ਇਹ ਅੱਧਾ ਹਿੱਸਾ ਦਾ ਪੌਣਾ ਹਿੱਸਾ ਬਾਹਰ ਕੱਢਤਾ ਤੇ ਥੋੜ੍ਹੀ ਜਿਹੀ 'ਚ ਆਪਾਂ ਮਿੱਟੀ ਹੋਰ ਪਾ ਲਾਂਗੇ। ਅੱਧਾ ਨੰਗਾ ਵੀ ਰੱਖ ਸਕਦੇ ਉਹਨਾਂ ਦੇ ਦੱਸਣ ਮੁਤਾਬਕ, ਪਰ ਆਪਾਂ ਇਹਦੇ 'ਚ ਮੈਨੂੰ ਪੂਰੇ ਕਵਰ ਕਰ ਦਾਂਗੇ। ਥੋੜ੍ਹੀ ਜਿਹੀ ਵਿੱਚ ਆਪਾਂ ਇਹਦੇ ਰੂੜੀ ਦੀ ਖਾਦ ਮਿਲਾਈ ਆ ਤੇ ਮਿੱਟੀ ਮਿਲਾਈ ਆ। ਲਓ ਵੀ ਦੋਸਤੋ, ਇਹ ਤਿਆਰ ਆ ਹੁਣ ਆਪਣਾ ਹਨਾ। ਤੇ ਆ ਵੀ ਤੁਹਾਨੂੰ ਤੁਹਾਨੂੰ ਦਿਖਾ ਦਿੰਦੇ ਆ, ਦੋਨੋਂ ਤਿਆਰ ਆ ਆਪਣੇ। ਇਹ ਜਿਹੜਾ ਆਪਣੇ ਕੋਲ ਆ ਤੀਜਾ ਰਹਿ ਗਿਆ, ਇਹ ਆਪਾਂ ਮਿੱਟੀ 'ਚ ਲਾਵਾਂਗੇ, ਜ਼ਮੀਨ 'ਤੇ ਲਾਵਾਂਗੇ। ਜਦੋਂ ਇਹਦੇ ਜੜ੍ਹਾਂ ਬਣ ਗਈਆਂ ਪਾਣੀ ਵਾਲੇ ਦੀਆਂ, ਉਦੋਂ ਇਹ ਆਪਾਂ ਬਾਹਰ ਵੀ ਲਾ ਸਕਦੇ ਹਾਂ ਜ਼ਮੀਨ 'ਤੇ, ਤੇ ਇਹ ਵੀ ਆਪਾਂ ਜ਼ਮੀਨ 'ਤੇ ਲਾ ਸਕਦੇ ਹਾਂ ਕੱਢ ਕੇ। ਇਹ ਕਿਰ ਆਪਾਂ ਇਹਦੇ 'ਚ ਲਾ ਕੇ ਦੇਖਿਆ। ਤੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ। ਜੇਕਰ ਕਿਸੇ ਭਰਾ ਨੂੰ ਕੋਈ ਜਾਣਕਾਰੀ ਹੈਗੀ ਇਹਦੇ ਬਾਰੇ ਹੋਰ, ਤਾਂ ਕਿਰਪਾ ਕਰਕੇ ਕਮੈਂਟਾਂ ਰਾਹੀਂ ਦੱਸੋ ਤੇ ਸਾਡੀ ਜਾਣਕਾਰੀ ਵਿੱਚ ਕਰੋ ਵਾਧਾ। ਧੰਨਵਾਦ।